ਪਹਾੜੀ ਰਾਜੇ ਗੁਰੂ ਜੀ ਦੇ ਤੇਜ ਪ੍ਰਤਾਪ ਅਤੇ ਸੈਨਿਕ ਸ਼ਕਤੀ ਨੂੰ ਵਧਦਿਆਂ ਵੇਖ ਕੇ ਭੈਭੀਤ ਵੀ ਸਨ ਤੇ ਈਰਖਾ ਵੀ ਖਾਂਦੇ ਸਨ। ਉਹਨਾਂ ਨੂੰ ਭੈ ਇਸ ਗੱਲ ਦਾ ਸੀ ਕਿ ਗੁਰੂ ਜੀ ਤਾਕਤ ਫੜ ਕੇ ਕਿਤੇ ਸਾਡੇ ਰਾਜ ਨਾ ਸਾਂਭ ਲੈਣ ਤੇ ਈਰਖਾ ਦਾ ਕਾਰਨ ਉਹਨਾਂ ਦਾ ਆਪਣੀ ਉੱਚੀ ਜਾਤ ਦਾ ਅਭਿਮਾਨ ਸੀ। ਗੁਰੂ ਜੀ ਇਸ ਪ੍ਰਕਾਰ ਜਾਤ ਪਾਤ ਦਾ ਭੇਦ ਮਿਟਾ ਕੇ ਨੀਵਿਆਂ ਨੂੰ ਉੱਚਾ ਕਰ ਰਹੇ ਸਨ। ਉਸ ਤੋਂ ਇਹ ਸਮਝਦੇ ਸਨ ਕਿ ਗੁਰੂ ਜੀ ਹਿੰਦੂ ਧਰਮ ਦਾ ਨਾਸ਼ ਕਰ ਰਹੇ ਹਨ। ਕਹਿਲੂਰ ਦਾ ਰਾਜਾ ਭੀਮ ਚੰਦ ਤਾਂ ਖਾਸ ਕਰਕੇ ਗੁਰੂ ਜੀ ਨਾਲ ਖਾਰ ਖਾਂਦਾ ਸੀ। ਭਾਵੇਂ ਗੁਰੂ ਤੇਗ ਬਹਾਦਰ ਜੀ ਨੇ ਰਾਜਾ ਭੀਮ ਚੰਦ ਕੋਲੋਂ ਜ਼ਮੀਨ ਮੁੱਲ ਲੈ ਕੇ ਅਨੰਦਪੁਰ ਵਸਾਇਆ ਸੀ, ਪਰ ਰਾਜਾ ਭੀਮ ਚੰਦ ਫਿਰ ਵੀ ਅਨੰਦਪੁਰ ਨੂੰ ਆਪਣੇ ਅਧੀਨ ਸਮਝਦਾ ਸੀ ਤੇ ਚਾਹੁੰਦਾ ਸੀ ਕਿ ਗੁਰੂ ਜੀ ਉਸ ਦੀ ਈਨ ਮੰਨ ਕੇ ਰਹਿਣ, ਨਹੀਂ ਤਾਂ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਣ। ਇਸ ਲਈ ਉਹ ਬਹਾਨੇ ਪਾ ਪਾ ਕੇ ਗੁਰੂ ਜੀ ਨਾਲ ਛੇੜਛਾੜ ਕਰਾਉਂਦਾ ਰਹਿੰਦਾ ਸੀ ਤੇ ਆਪਣੇ ਸੈਨਿਕ ਬਲ ਦਾ ਦਿਖਾਵਾ ਕਰਦਾ ਰਹਿੰਦਾ ਸੀ। ਭੀਮ ਚੰਦ ਦੇ ਮੰਤਰੀਆਂ ਤੇ ਸਲਾਹਕਾਰਾਂ ਨੇ ਉਸ ਨੂੰ ਸਮਝਾਇਆ ਕਿ ਉਹ ਗੁਰੂ ਜੀ ਨਾਲ ਨਾ ਵਿਗਾੜੇ, ਸਗੋਂ ਉਹਨਾਂ ਨਾਲ ਮਿੱਤਰਤਾ ਗੰਢੇ, ਇਸ ਵਿੱਚ ਭਲਾ ਹੈ। ਭੀਮ ਚੰਦ ਨੇ ਉਹਨਾਂ ਦੀ ਸਲਾਹ ਮੰਨ ਕੇ ਆਪਣੇ ਵਜ਼ੀਰ ਪਰਮਾਨੰਦ ਤੇ ਪੁਰੋਹਿਤ ਨੂੰ ਗੁਰੂ ਜੀ ਪਾਸ ਭੇਜਿਆ ਤੇ ਦਰਸ਼ਨ ਦੀ ਅਭਿਲਾਖਾ ਪ੍ਰਗਟ ਕੀਤੀ। ਗੁਰੂ ਜੀ ਨੇ ਉੱਤਰ ਭੇਜਿਆ ਕਿ ਗੁਰੂ ਨਾਨਕ ਦਾ ਦਰ ਸਭਨਾਂ ਲਈ ਸਦਾ ਖੁੱਲ੍ਹਾ ਹੈ। ਇਹ ਉੱਤਰ ਪਾ ਕੇ ਭੀਮ ਚੰਦ ਦਰਸ਼ਨਾਂ ਲਈ ਅਨੰਦਪੁਰ ਆਇਆ। ਗੁਰੂ ਦਰਬਾਰ ਦਾ ਠਾਠ ਵੇਖ ਕੇ ਉਹ ਅਚਰਜ ਰਹਿ ਗਿਆ। ਜਦੋਂ ਉਸਨੇ ਪਸ਼ਮੀਨੇ ਦੀ ਚਾਨਣੀ, ਪ੍ਰਸ਼ਾਦੀ ਹਾਥੀ ਤੇ ਅਸਾਮ ਦੇ ਰਾਜੇ ਦੀਆਂ ਹੋਰ ਪ੍ਰੇਮ ਭੇਟਾਂ ਵੇਖੀਆਂ ਤਾਂ ਉਹਦੇ ਮੂੰਹ ਵਿੱਚ ਪਾਣੀ ਭਰ ਆਇਆ। ਉਸਨੇ ਇਹ ਚੀਜ਼ਾਂ ਪ੍ਰਾਪਤ ਕਰਨ ਦੀ ਨੀਤ ਧਾਰ ਲਈ। ਉਸ ਦੇ ਪੁੱਤਰ ਦਾ ਵਿਆਹ ਨੇੜੇ ਸੀ। ਉਸਨੇ ਵਿਆਹ ਦੇ ਅਵਸਰ ਦਾ ਬਹਾਨਾ ਪਾ ਕੇ ਇਹ ਵਸਤਾਂ ਮੰਗ ਭੇਜੀਆਂ। ਗੁਰੂ ਜੀ ਨੇ ਉੱਤਰ ਦਿੱਤਾ ਕਿ ਇਹ ਵਸਤਾਂ ਸਿੱਖਾਂ ਨੇ ਗੁਰੂ ਘਰ ਲਈ ਭੇਟਾ ਕੀਤੀਆਂ ਹਨ, ਇਹ ਕਿਸੇ ਹੋਰ ਨੂੰ ਨਹੀਂ ਦਿੱਤੀਆਂ ਜਾ ਸਕਦੀਆਂ। ਇਹ ਉੱਤਰ ਸੁਣ ਕੇ ਭੀਮ ਚੰਦ ਤੇ ਉਸ ਦੇ ਸਾਥੀ ਰਾਜੇ ਆਪੇ ਤੋਂ ਬਾਹਰ ਹੋਣ ਲੱਗੇ। ਭੀਮ ਚੰਦ ਨੇ ਫਿਰ ਸੁਨੇਹਾ ਭੇਜਿਆ ਕਿ ਤੁਸੀਂ ਸਾਡੀ ਪਰਜਾ ਹੋ, ਤੁਹਾਨੂੰ ਸਾਡੀ ਈਨ ਮੰਨਣੀ ਪਵੇਗੀ ਤੇ ਜਿਨ੍ਹਾਂ ਚੀਜ਼ਾਂ ਦੀ ਸਾਨੂੰ ਲੋੜ ਹੈ ਉਹ ਦੇਣੀਆਂ ਪੈਣਗੀਆਂ। ਤੁਸੀਂ ਸਾਥੋਂ ਆਕੀ ਹੋ ਕੇ ਇੱਥੇ ਨਹੀਂ ਰਹਿ ਸਕਦੇ। ਗੁਰੂ ਜੀ ਨੇ ਜਵਾਬ ਵਿੱਚ ਕਿਹਾ ਭੇਜਿਆ ਕਿ ਪਰਜਾ ਤਾਂ ਅਸੀਂ ਕੇਵਲ ਕਰਤਾਰ ਦੀ ਹਾਂ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਪਰ ਈਨ ਅਸੀਂ ਕਿਸੇ ਦੀ ਨਹੀਂ ਮੰਨਦੇ। ਜੇ ਤੁਸੀਂ ਲੜਨ ਦੀ ਧਾਰ ਲਈ ਹੈ ਤਾਂ ਤੁਹਾਡੀ ਮਰਜ਼ੀ, ਅਸੀਂ ਤਿਆਰ ਹਾਂ। ਪਰ ਭੀਮ ਚੰਦ ਦੇ ਵੱਡੇ ਮੰਤਰੀ ਨੇ ਉਸ ਨੂੰ ਸਮਝਾਇਆ ਕਿ ਪੁੱਤਰ ਦੇ ਵਿਆਹ ਦਾ ਮੌਕਾ ਹੈ, ਇਸ ਸਮੇਂ ਯੁੱਧ ਛੇੜਨਾ ਮੁਨਾਸਿਬ ਨਹੀਂ। ਭੀਮ ਚੰਦ ਮੰਨ ਗਿਆ। ਭੀਮ ਚੰਦ ਦੇ ਲੜਕੇ ਦਾ ਵਿਆਹ ਸ੍ਰੀਨਗਰ ਦੇ ਰਾਜੇ ਫਤਿਹ ਸ਼ਾਹ ਦੀ ਧੀ ਨਾਲ ਹੋਣਾ ਸੀ। ਬਹੁਤ ਸਾਰੇ ਬਿਲਾਸਪੁਰ ਪੁੱਜੇ। ਭੀਮ ਚੰਦ ਜੰਝ ਲੈ ਕੇ ਬਿਲਾਸਪੁਰ ਤੋਂ ਸ੍ਰੀਨਗਰ ਨੂੰ ਚੱਲਿਆ। ਰਸਤਾ ਪੌਟਾਂ ਦੇ ਕੋਲੋਂ ਹੋ ਕੇ ਨਿਕਲਦਾ ਸੀ। ਇਸ ਰਾਹ 'ਤੇ ਗੁਰੂ ਜੀ ਕਿਲ੍ਹਾ ਬਣਵਾ ਕੇ ਰਹਿੰਦੇ ਸਨ। ਉਹਨਾਂ ਪਾਸ ਭਾਰੀ ਤਕੜੀ ਸੈਨਾ ਮੌਜੂਦ ਸੀ। ਰਾਜਾ ਸੋਚਾਂ ਵਿੱਚ ਪੈ ਗਿਆ ਕਿ ਕਿਲ੍ਹੇ ਦੇ ਕੋਲੋਂ ਲੰਘਣ ਨਾਲ ਕਿਤੇ ਗੁਰੂ ਜੀ ਦੀ ਸੈਨਾ ਨਾਲ ਟਾਕਰਾ ਨਾ ਹੋ ਜਾਵੇ। ਕਈ ਰਾਜਿਆਂ ਨੇ ਸਲਾਹ ਦਿੱਤੀ ਕਿ ਗੁਰੂ ਜੀ ਕੋਲ ਤਾਂ ਗਿਣਤੀ ਦੀ ਸੈਨਾ ਹੈ, ਉਹਨਾਂ ਦੇ ਮੁਕਾਬਲੇ ਸਾਡੀ ਕਾਫ਼ੀ ਵੱਡੀ ਵਿੱਚ ਸੈਨਾ ਹੈ। ਅਸੀਂ ਆਪਣੇ ਬਲ ਦੇ ਜ਼ੋਰ ਨਾਲ ਰਾਹ ਲੈ ਲਵਾਂਗੇ।